ਉਹ ਵੀ ਐਤਕੀ ਮਸ਼ੀਨ ਲਿਆਂਦੀ ਆ ਤੇ ਚਾਚੇ ਇਹਨਾਂ ਨੂੰ ਸੁੱਖ ਆਇਆ ਪਿਆ। ਇਹ 10 ਬੰਦਿਆਂ ਦਾ ਕੰਮ ਕਰ ਰਹੀ ਆ ਕੱਲੀ ਓ।
ਬੰਦੇ ਵੀ ਆਪਾਂ ਪੰਜ ਜਣੇ ਖੜੇ ਤੇ ਪਰ ਇਕੱਲੇ।
ਪੰਜ ਬੰਦੇ ਖੜੇ ਆ ਬਾਈ, ਤਿੰਨ ਚਾਰ ਟਾਪੇ ਤਾਂ ਖਾਏ ਗਈ।
ਸਾਨੂੰ ਐ ਤਾਂ ਲੇਟ ਹੋ ਗਏ, ਪਰ ਮਸ਼ੀਨ ਨੂੰ ਦੇਖ ਕੇ ਆਏ ਵੀ ਅਸੀਂ ਕੰਮ ਕਰ ਲੈਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਬਾਕੀ ਬਈ ਤਿਆਰੀਆਂ ਫਤਿਹਗੜ੍ਹ ਸਾਹਿਬ ਦੀਆਂ ਤੇ ਟਰਾਲਾ ਟਰੂਲਾ ਆਪਾਂ ਤਿਆਰ ਕਰਕੇ ਖੜਾ ਤੇ ਸਾਰੇ ਸਮਾਨ ਸਮੂਨ ਵੀ ਲੱਦਿਆ ਪਿਆ। ਥੋੜਾ ਜਿਹਾ ਕਾਲੇ ਵੀਰੇ ਦੁਕਾਨ ਪਰ ਤੇ ਲੱਦਣਾ ਹੈ। ਬਾਕੀ ਹੁਣ ਚੱਲਦੇ ਆ, ਟਰਾਲਾ ਖੜਾ ਹੈ ਉੱਥੇ, ਸਾਰੇ ਹੀ ਤਿਆਰ ਆ ਹੁਣ। ਬਾਕੀ ਆਪਾਂ ਹੁਣ ਨਹਾ ਨੂੰ ਕੇ ਆਏ ਤੇ ਚੱਲਦੇ ਆ, ਬਾਕੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਤਿਆਰੀ ਆ ਬਾਈ, ਸਮਾਨ ਲੱਦਣ ਲੱਗੇ ਆ ਹੁਣ। ਤੇ ਆਹ ਟਰਾਲਾ ਆਪਣੇ ਵਾਲਾ ਫੁੱਲ ਹੋ ਗਿਆ। ਦੁੱਧ ਲੈ ਕੇ ਕਾਹ ਚ ਆਉਣਾ ਚਾਚਾ ਜੀ ਫਿਰ? ਡਰਮਾਂ 'ਚ?
ਯਾਰ ਆਹ ਗਲਤ ਲੱਗ ਗਈ ਯਾਰ।
ਕਾਹਦੇ?
ਉਈਆਂ ਤੁੜਵਾ ਦਿਓ, ਪਿੱਛੇ ਗੋਭੀ ਖਿਸਕੀ ਜਾਣੀ ਨਾ ਵਜਨ ਨਾਲ।
ਨਹੀਂ, ਨਹੀਂ ਟੁੱਟਦੀ।
ਇਕੱਠੀ ਕਰ ਦੇਣੀ।
ਤੇ ਗੋਭੀ 'ਚ ਚੱਕ ਦੋ।
ਹੈਂ?
ਗੋਭੀ ਨਾਲ ਨਹੀਂ ਤੀ ਤੁਸੀਂ ਰੱਖਣੀ ਆ।
ਇਹ ਇਕੱਠੀ ਕਰ ਦੇਣੀ, ਹਿੱਲ ਹਿੱਲ ਕੇ ਪਿੱਛੇ ਨੂੰ।
ਤੇ ਆਪਣੇ ਟਰਾਲੇ 'ਚ ਰੱਖ ਲਓ ਦੂਏ 'ਚ ਮੂਹਰੇ।
ਮੈਂ ਇਹਨੂੰ ਉਹੀ ਕਹੀ ਜਾਂਦਾ, ਉਰੇ ਟੇਬਲ ਰੱਖੋ।
ਟੇਬਲ ਰੱਖ ਲਓ ਇਹ 'ਚ, ਟੇਬਲ ਉਹ 'ਚ ਥੋੜੀ ਲੋਟ ਆਉਣੇ ਆ।
ਯਾਰ ਇਹ ਉਹ ਟਰਾਲੇ 'ਚ ਰੱਖੋ।
ਤੁਸੀਂ ਕੱਲ ਗਲਤੀ ਕਰੀ ਹੈ।
ਨਾਲੇ ਇੱਕ ਹੋਰ ਉਹਨੂੰ ਉੱਪਰ
ਜਦ ਉੱਥੇ ਬੰਦੇ ਪੈਣੇ ਵਾਲੇ ਪਰ ਸਾਲੇ ਬ੍ਰੈਡ ਕੱਲ ਸਾਰੇ।
ਬਾਕੀ ਬਈ ਹੋਰ ਵੀ ਤਿਆਰ ਆ। ਇਹਦਾ ਬੈਠ ਨਾਲ। ਆ ਦੇ ਪੇਟੀਆਂ ਚੱਕੋ, ਆ ਵੀ ਚੱਕ ਦੇ ਪੇਟੀ ਓਏ।
ਉਹ ਚਲਾਉਂਦਾ ਮੁੰਡਾ, ਉਹਨੇ ਚਲਾ ਲੈਣਾ ਪਏ।
ਉਹ ਚਲਾਉਣਾ ਤਾਂ ਉਹਨੇ, ਨਾਲ ਬਹਿ ਜਾਊਗਾ ਜਗਦੀਪ, ਉਹਨੂੰ ਕਹ ਪਿੱਛੇ ਰੱਖੀ।
ਤੁਸੀਂ ਬੈਠੇ ਉਹਦੇ ਪਰ, ਅਰਜਨ ਪਰ।
ਇਹ ਨਾ, ਆਪਾਂ ਚੱਲਦੇ ਆ। ਉਹ ਜਗਦੀਪ ਨੂੰ ਬਿਠਾਉਣ ਦੇ ਨਿਆਣੇ ਨਾਲ, ਤੈਨੂੰ ਪਤਾ ਨਿਆਣੇ ਹੁੰਦੇ ਆ, ਸਿਆਣਾ ਚਾਹੀਦਾ ਇੱਕ ਅੱਧਾ ਬੰਦਾ।
ਤੇ ਕਾਲਾ ਚਾਚਾ ਚਲਾ ਲੈ ਜੂਗਾ।
ਨਾ, ਨਾਲ ਚੱਲ ਬਹਿ ਜੂਗੇ ਉਹ। ਬਾਕੀ ਬਈ ਸਮਾਨ ਲੱਦ ਹੋ ਰਿਹਾ ਹੁਣ ਸਾਰਾ।
ਨਾ ਆਵੇ ਬਸ।
ਉਹ ਹੋਰ ਦੇਖ ਕੇ ਹੋਰ ਪਈਆਂ ਉੱਥੇ ਸਮਾਨ, ਇੱਕੋ ਮਸ਼ੀਨ ਪਈ, ਉਹ ਵੀ ਚੱਕ ਲਿਆਓ। ਜਾਂ ਮਸ਼ੀਨ ਚਕਾ ਲਿਆ ਸਮਾਨ ਯਾਰ, ਮਾਰ ਹਿੰਮਤ। ਸਤਿ ਸ਼੍ਰੀ ਅਕਾਲ ਜੀ, ਆ ਬਲੌਗਰ ਲੱਗਿਆ ਹੋਇਆ ਇੱਥੇ। ਦੂਜਾ ਸਤਿ ਸ਼੍ਰੀ ਅਕਾਲ ਬੁਲਾਉਣੇ ਸਿੱਖੇ।
ਠੀਕ ਹੈ, ਠੀਕ ਹੈ, ਕੋਈ ਨਹੀਂ।
ਨਾ।
ਚਲਾਉਣੇ ਦੇ ਚੱਕਰ ਤੇ ਆਪਣਾ ਟਰੈਕਟਰ
ਉਹ ਚਲਾਉਣ ਦਾ ਨਹੀਂ, ਉਹ ਚਲਾਉਣ ਦਾ ਨਹੀਂ ਚੱਕਰ, ਉਹ ਨਾਲ ਬਹਿ ਜਿਓ। ਮੈਂ ਕਿਹਾ ਵੀ ਬੜੇ ਮੂਹਰੇ ਜਣੇ ਇੱਕ ਉਹਦੇ ਨਾਲ ਵੀ ਮੁੰਡੇ ਨਾਲ। ਹਾਂ।
ਕਾਲੇ ਨੂੰ ਬਿਠਾ ਲਓ ਉਹਦੇ ਨਾਲ।
ਕਾਲਾ ਵੀ ਹੈਗਾ, ਚੱਲ।
ਆਪਾਂ ਹੀ 3600।
ਹਾਂ, ਆਪਾਂ ਤਿੰਨੇ 3600 ਪਰ ਹੈਗੇ ਆ।
ਟਰਾਲੇ
ਡਾਲੇ ਵਾਲੇ ਆ ਅਸੀਂ ਤਾਂ, ਗੱਗੇ ਵਾਂਗੂ ਪਿੱਛੇ ਹੀ ਸਫ਼ਰ ਹੈ।
ਆਇਓ ਰੱਖ ਲਓ ਪੇਟੀ ਦੇ ਬਗੈਰ ਲਾਗ ਨੂੰ। ਉਹ ਥੱਲੇ ਜੇ ਪਾ ਲਓ ਜੁੱਤੀਆਂ। ਉਹ ਨਹੀਂ, ਦੂਏ ਪਾ ਲਾ ਬਾਈ ਨੂੰ।
ਫੋਨ ਫੜ ਕੇ।
ਉਹ ਕੋਈ ਪੇਟੀ ਖੁੱਲੀ ਹੈਗੀ ਆ ਉਹਦੇ ਚ।
ਆ ਮਰ ਕੇ ਅੱਗੇ ਚਲੇ ਜਾਵੇ ਪੇਟੀਆਂ।
ਕਰਾ ਲੂੰਗਾ, ਰਹਿਣ ਦੇ ਤੂੰ, ਬਸ ਕਰਨਾ ਕਰਾ ਲਈ। ਉਹਨੂੰ ਭੇਜ ਮੂਰਤੀ। ਆ ਜਾ ਸਨੀ ਉਰੇ। ਆ ਬਾਤ ਓਏ।
ਰਾਮਗੜੀਆ ਵੀ ਪਹੁੰਚਿਆ ਵਾ ਭਾਈ, ਡਾਊਨ ਸੀਲਿੰਗ ਵਾਲਾ। ਆ ਦੇ ਖੜਾ, ਆ ਰਾਮਗੜੀਆ। ਡਾਊਨ ਸੀਲਿੰਗ ਕਰਦਾ ਭਾਈ ਮੁੰਡਾ ਟਰੈਕਟਰ ਨਾਲ।
ਆ ਲੈ ਜਾ ਥੈਲਾ, ਲੈ ਕੇ ਇੱਕ ਹੋਰ ਆ। ਬੇਸਣ ਉੱਥੇ ਲੈ ਕੇ ਕਰਾਉਣਾ ਬੇਸਣ।
ਸਾਰੇ ਚੀਨੀ ਆ।
ਬੇਸਣ ਕਹਿੰਦਾ ਉਹ ਚ ਬੇਸਣ ਆ। ਉਹ ਲੱਗ ਲਾਏ ਲੱਗਦਾ ਜਿਵੇਂ ਲਿਬੜਿਆ ਵਾ ਉਦੋਂ।
ਜਾ ਯਾਰ।
ਨਹੀਂ, ਮੈਨੂੰ ਵੀ ਪਾ
ਮੈਂ ਬਾਅਦ ਮਾ ਸੋਚਿਆ ਵੀ ਬੇਸਣ ਤੇ ਕਰਾਉਣਾ ਕਿਆ।
ਹੈਲੋ।
ਅੱਜ ਮੈਂ ਨਾ ਸੌਸ ਆ, ਮੈਂ ਨਾ ਸਾ ਮੈਂ ਨਾ
ਸਾਡੀ ਸਾਈਡ ਉਹਦੇ ਸੌਸ ਸੌਸ ਜੈਮ ਜੈਮ ਆ ਬਾਈ, ਜੈਮ ਆ ਨਹੀਂ ਦੀਪਾ ਐ ਚ ਕੋਈ ਜੈਮ ਨਹੀਂ ਹੈਗਾ।
ਆ ਚ ਇਹ ਨਹੀਂ ਬੜਾ ਪਤਾ ਜੈਮ ਆ। ਮਿਓਨੀਜ਼।
ਆ ਕਿਆ ਲਿਖਿਆ ਵਾ?
ਮਿਓਨੀਜ਼।
ਉਹ ਮਰੀ ਜਾਂਦਾ ਯਾਰ ਉੱਪਰ ਖੜਾ।
ਜੈਮ ਤੇ ਕਿਆ ਕਰਾਉਣਾ ਤੂੰ? ਜੈਮ ਲਾ ਕੇ ਬ੍ਰੈਡ ਹੈਗੇ ਜੈਮ।
ਹਾਂ, ਲਈ ਵੀ ਆ
ਨਾ ਪਿਛਲੀ ਵਾਰੀ ਲਾਇਆ ਸੀ।
10 ਕਿਲੋ ਜੈਮ ਆ, 15 ਕਿਲੋ, 16 ਕਿਲੋ ਜੈਮ ਆ ਨਾ, 10 ਕਿਲੋ 5 ਨਾਲ 5 ਆ।
ਜੈਮ ਵੀ ਹੈਗੀ ਆ। ਪਿਛਲੇ ਸਾਲ ਲੋੜੇ ਪੈ ਗਈ ਸੀ ਐਂਡ ਜਾ ਕੇ। 10 ਕਿਲੋ ਹੈ, 5 ਨਾਲ 5 ਤੇ ਹਾਂ।
ਉਹ ਹੋਰ ਤਾਂ ਨਹੀਂ ਵੀਰੇ ਦੇਖਿਆ ਸਮਾਨ ਉਧਰ ਨਿਗਾਹ ਮਾਰਿਆ, ਸਿਲੰਡਰ ਵੀ ਚੱਕ ਲਿਆ।
ਸਿਲੰਡਰ ਚੱਲ ਗਿਆ।
ਆ ਤਾਂ
ਹੈ
ਆ ਵੀ ਵਿੱਚ ਲੱਦ ਓਏ।
ਬਹੁਤ ਜਗ੍ਹਾ, ਬਹੁਤ ਜਗ੍ਹਾ ਏ, ਬੈਠ ਹੋ ਜਾਣਾ।
ਕਥਾਲਾ ਲੈ ਜੀ ਬੂਟਾਂ ਨੂੰ ਹਨਾ, ਬੂਟਾਂ ਦਾ ਉਹਨੂੰ ਸੈੱਟ।
ਯਾਰ ਇਹਨਾਂ ਨੂੰ ਆਇਓ ਕੱਢ ਲਓ ਪੇਟੀ ਚੋਂ, ਜੇ ਹੈਗੀ ਕਿਤੇ ਮੂਹਰੇ ਰੱਖ ਲੋੜੇ ਨਹੀਂ। ਠੀਕ ਹੈ,
ਠੀਕ ਹੈ।
ਠੀਕ ਆ, ਪੇਟੀ 'ਚ ਵਧੀਆ ਯਾਰ।
ਇੱਥੇ ਸਪੋਰਟ ਹੈ ਇਹਨਾਂ ਦੀ।
ਪੇਟੀ ਦੇ ਵਿੱਚ ਗਲਾਸ ਗਲੂਸ ਵੀ ਪਾ ਜੂਗੇ ਉੱਥੇ।
ਉਹ ਆ ਬੜਾ ਆ ਬੜਾ ਕਰਕੇ ਆ ਪੇਟੀ ਫੜਾ।
ਥੈਲੇ ਲਿਆਂਦੇ ਥੈਲੇ।
ਉਹ ਆ ਇੱਕ ਹੋਰ ਹੈ। ਉਹ ਬੈਠ ਹੋ ਜਾਣਾ ਯਾਰ, ਜਾਣਾ ਹੀ ਆ ਹੁਣ।
ਪਹਿਲੇ ਮੈਂ ਲਿਆਉਂਗਾ।
ਹੋਰ ਦੇਖੋ ਸਮਾਨ।
ਬੈਠ ਥੋੜੀ ਜਗ੍ਹਾ।
ਉਹ ਇੰਨੇ ਕਿੰਨੇ ਕ ਜਾਣੇ ਯਾਰ, ਉਹ ਪੰਜ ਚਾਰ ਤਿੰਨ ਚਾਰ ਜਣੇ ਤਾਂ ਮੁਰੇ ਆ ਜਾਣੇ।
ਉੱਪਰ ਲਾ ਦੋਗੇ, ਉੱਪਰਲੇ ਪਾਸੇ ਲਾ ਦੋਗੇ ਕੋਈ ਚੀਜ਼। ਹਾਂ ਹਾਂ, ਬਥੇਰੀ ਜਗ੍ਹਾ ਲਾਓ, ਮੜਾ ਗਾਹ ਨੂੰ ਕਰਕੇ ਲਾ ਲਓ ਸੱਟੇ ਜਾ ਕਰਕੇ ਬਸ।
ਉਹ ਚ ਟੇਬਲ ਵੀ ਲੱਦਣੇ ਆ ਜੇ।
ਮੋਰਲੇ ਟਰਾਲੇ ਦੇ ਪਿੱਛੇ ਬਿਠਾ ਦੇ ਸਾਰੇ ਉਧਰ।
ਉਹ ਚੀਨੀ ਦੇ ਥੈਲੇ ਦੂਏ ਚ ਤਾਂ ਨਹੀਂ ਰੱਖੇ ਵੇ ਬਾਈ?
ਉਹਦੀ ਗੋਭੀ ਸੈੱਟ ਕਰਵਾ ਦੇ ਚਾਚੇ, ਉਹ ਖਿੰਡਦੀ ਆ ਥੱਲੇ ਨੂੰ।
ਰੱਖ ਤੇ ਕਰਤੇ ਸਾਰੇ।
ਉਹ ਗੋਭੀ ਥੱਲੇ ਕਰ ਲਓ,
ਉਹ ਡਾਲਾ ਬੰਦ ਕਰ ਬਾਬਾ।
ਉਹ ਥੱਲੇ ਦਾ ਤਾਰ ਲਓ, ਪਿੱਛੇ ਖਿੰਡਦੀ ਆ ਉਹ, ਥੱਲੇ ਨੂੰ ਆਉਣੀ ਆ।
ਛੋਟੀ ਟਰਾਲੀ ਹੋਰ ਬੰਨ ਲਓ ਪਿੱਛੇ।
ਸਮਾਨ ਵਾਲੀ
ਮਸ਼ੀਨ ਵੀ ਰੱਖੋ ਚਾਚਾ, ਮਸ਼ੀਨ ਰੱਖੋ।
ਮੂਰੇ ਲਾਓ ਮੂਰੇ।
ਪਹਿਲਾਂ ਚੀਨੀ ਰੱਖ ਦੇ।
ਲਿਆਓ ਜੀ ਉਹਨੂੰ। ਮੈਂ ਤਾਂ ਕਹਿੰਦਾ ਪੁੱਤ ਰਜਾਈਆਂ ਹੈਗੀਆਂ, ਰੱਖਿਆ ਘਰਾਂ।
ਉਹ ਰੱਖ ਵਿੱਚ ਜੇ ਨਹੀਂ ਮੈਨੂੰ ਆਏ ਵੀ ਹੋਈ ਜਾ।
ਇੱਥੇ ਪੁੱਤ ਪੁੱਤ ਰਜਾਈਆਂ
ਹਾਂ, ਉਹ ਰੱਖਿਆ ਜਾਊਗਾ ਰੱਖ ਵਿੱਚ।
ਆਦੇ ਪਿਆ ਥੈਲਾ ਆ ਦੇਖੋ।
ਹਾਂ, 3.5 ਥੈਲੇ ਆ ਇਹਦੇ ਚ, ਇੱਕ ਥੈਲਾ ਉੱਥੇ ਪਿਆ 4.5 ਉੱਥੇ ਦੂਏ ਟਰਾਲੇ ਚ ਮੇਰੇ ਵਾਲੇ।
ਬਹੁਤ ਇੰਨੀ ਆ। ਕਿੱਥੇ ਪਿਆ?
ਹਾਂ, ਉਹ ਚ ਪਿਆ ਇੱਕ ਭਾਈ।
ਉਹ ਯਾਰ ਤਾਂ ਤੇ ਫੜ ਗਈ ਇਹਨੂੰ ਇੱਥੇ ਉਹ ਕਰਕੇ ਨਾ
ਆ ਵੀ ਪਈ ਜੀ ਨਹੀਂ,
ਪਹਿਲਾਂ ਅੱਧਾ ਥੈਲਾ ਆਹ ਪਚਾ ਚੀਨੀ ਦਾ ਕਹਾਂ ਕਾਲੇ।
ਅੱਧਾ ਇੱਕ ਹੋ ਗਿਆ ਜੀ।
ਆ ਵੀ ਪਈ ਕਿੱਥੇ?
ਦੂਏ ਤਰਪਾਲ ਲੈਣੀ ਹੋਰ ਤਿੰਨ ਕਿਤੇ।
ਪਿਛਲੀ ਵਾਰ ਤਿੰਨ ਤੇ
ਉਹ ਜਿਹੜੀ ਤਰਪਾਲ ਲੈਣੀ। ਹਾਂ ਬਾਈ, ਦੇ ਦੋ ਜੀ। ਕਈ ਵਾਰ ਤੰਬੂ ਤੰਬੂ ਥੱਲੇ ਲਾਉਣਾ ਪੈ ਜਾਂਦਾ ਆਲੇ ਦੁਆਲੇ ਸਾਈਡ ਜੀ ਪਰ।
ਹੈ ਇੱਕੋ ਲਿਆਈ ਜਾ ਕੇ ਵੀਰੇ।
ਕੀ ਹੈ?
ਲਿਆ ਲਿਆ।
ਆ ਲਿਆ ਕੰਡ ਕਿੱਥੇ ਆ?
ਤੈਨੂੰ ਕਹਿੰਦਾ ਸ਼ੁਰੂ ਮਿਲਣੇ।
ਨਹੀਂ ਜਾਂਦਾ ਜੋ ਵੀ ਟਰਾਲੀ ਆ, ਉਹ ਸਿਲੰਡਰ ਆ ਗਏ। ਉਹਦੇ 'ਚ ਦੇਖ ਕਿੰਨੇ ਆ।
ਉਹ ਮੂਹਰੇ ਵਾਲੇ ਟਰਾਲੇ 'ਚ ਦੇਖ ਸਿਲੰਡਰ।
ਹੋ ਰਿਹਾ, ਹੋ ਰਿਹਾ, ਹੋ ਰਿਹਾ।
ਬੰਦ ਕਰਦਾ ਉਰੇ ਤੇਰੀ।
ਆਪ ਲਾ, ਮੈਨੂੰ ਹੱਥ ਲਾ ਰਹਿਣ ਦੇ। ਚਲਾ।
ਉਹ ਕਹਿੰਦਾ ਮੈਂ ਚਲਾਉਣਾ, ਇਹ ਕਹਿੰਦਾ ਇੱਕ ਹੈਡ ਹੈ, ਇੱਕ ਟੇਲ ਆ।
ਹਾਂ ਭਾਈ, ਤਾਂ ਹਾਂ ਭਾਈ, ਬੜਾ ਇਹ ਆ, ਜੋ ਤੂੰ ਮੰਗਣਾ ਮੰਗ ਲਾ ਜਾ।
ਚੱਲ।
ਟਰੈਕਟਰ ਬਾਈ ਉਹ ਚਲਾਊਂਗਾ ਜਿਹਦਾ ਉਹ ਆ ਗਿਆ।
ਕਿਆ ਹੈ? ਇਹਦਾ ਹੈਡ ਆ।
ਬਾਈ ਹੈਡ ਆ।
ਕਿਹੜਾ ਉੱਪਰ ਰੱਖਣਾ, ਕਿਹਦਾ ਉਹ?
ਆ ਹੈਡ ਉੱਪਰ ਰੱਖਿਆ ਹੋਇਆ।
ਦੂਏ ਬੰਦੇ ਨੂੰ 10 ਰੁਪਏ ਦਿੱਤੇ ਜਾਣਗੇ।
ਇਹਦਾ ਹੈਡ ਆ।
ਇਹ ਬੜਾ ਏ, ਇਹ ਮੰਗ ਸਕਦਾ।
ਠੀਕ ਆ, ਠੀਕ।
ਠੀਕ ਆ ਜੀ।
ਚਲੋ ਪਾਓ, ਮਨਜ਼ੂਰ ਆ।
ਇਹ ਟੇਲ ਆ ਨਾ।
ਛੇੜੇ ਉਹਨੇ, ਛੇੜੇ ਜੱਟ ਕੇ ਵੀ।
ਛੇੜੇ ਨਾ। ਹੈਡ ਆ ਗਿਆ।
ਭਾਈ ਚਲਾ ਗਿਆ ਜੀ।
ਬਸ ਠੀਕ ਆ।
ਇਹ ਜਾਊਗਾ।
ਮੇਰੀ ਵਾਰੀ।
ਇਹ ਜਿੱਤ ਗਿਆ।
ਤੂੰ ਠੀਕ ਆ ਕੰਮ, ਦਈ ਸਿੱਕਾ ਕਿੱਥੇ ਗਿਆ?
ਨਾ ਠੀਕ ਆ, ਠੀਕ ਆ, ਠੀਕ ਆ। ਧੋਖੇ ਵਾਲੀ ਦੇਗਾ।
ਨਾ ਧੋਖੇ ਵਾਲੀ ਤਾਂ ਨਹੀਂ ਹੈਗੀ, ਉਹ ਸਹੀ ਆ ਕੰਮ।
ਬੜੇ ਦਾ ਬੜਿਆ ਰਹਿ
ਆਏ ਘੁੰਮਣਾ ਚਾਹੀਦਾ।
ਉਹ ਨਾ ਭਾਈ ਘੁੰਮਿਆ ਯਾਰ।
ਲੈ ਫੇਰ ਆ ਗਿਆ, ਉਹ ਫੇਰ ਆ ਗਿਆ।
ਇਹੀ ਜਾਊਂਗਾ।
ਇਹੀ ਚਲਾਊਂਗਾ।
ਫਿਰ ਇਹ ਤਾਂ
ਚਲਾਉਣਾ ਤਾਂ ਇਹੀ ਆ।
ਜਿਹੜਾ ਮਰਜ਼ੀ ਚਲਾ।
ਉਹ ਚਲਾਉਣਾ ਤਾਂ ਇਹ ਨਹੀਂ ਆ ਬਾਈ, ਬ੍ਰੇਕਾਂ ਨਹੀਂ ਹੈਗੀਆਂ ਇਹਦੀਆਂ, ਮੈਂ ਨਹੀਂ ਪਾ ਦੇਣਾ। ਹਾਂ, ਸਿੱਧੀ ਗੱਲ ਆ। ਹੁਣ ਇਹਦੇ ਤਾਂ ਹੱਥ ਲੱਗਿਆ ਪਿਆ। ਮੈਂ ਕਿਹਾ ਜੇ ਮੈਂ ਕਰੋੜ ਨਹੀਂ ਅੱਜ ਵੀ
ਉਹ ਚਾਚੇ ਦਾ ਸ਼ੀਰੀਵਾਲ ਲੈ ਕੇ ਤੁਰੀਏ ਭਾਈ ਅੱਜ ਚੱਲੇ।
ਉਹ ਬੈਨਰ ਦਾ ਲਿਆਉਣ ਪਿੱਛੇ ਤੇ ਪਿੰਡ ਸਾਂਭਿਓ ਹੈ, ਪਿੱਛੇ ਤੇ ਪਿੰਡ ਸਾਂਭਿਓ।
ਪਿੰਡ ਛੱਡ ਕੇ ਮੈਂ ਬਾਹਰੇ ਆ ਗਿਆ।
ਹੱਥ ਪਰੇ ਬੈਠ ਗਿਆ। ਕੋਈ ਨਾ, ਪਿੰਡ ਨੂੰ ਦੱਸ ਦਿਓ ਸਾਰਾ ਇੱਧਰ। ਲਓ ਵੀ ਪਾ ਤੇ ਚਾਲੇ ਤੇ ਤੁਰ ਪਿਆ ਸੰਗਤਾਂ। ਲਓ ਵੀ ਜਾ ਰਹੇ ਆ, ਮੋਰਿੰਡੇ ਪਹੁੰਚ ਗਏ। ਉਹ ਬਾਬਾ ਜਾ ਰਿਹਾ। ਆਉਣ ਦਾ ਬਈ ਬ੍ਰੇਕਾਂ ਘੱਟ ਆ।
ਸੀਟੀਆਂ ਮਾਰਦਾ ਤੇ।
ਹੈਂ? ਸੀਟੀਆਂ ਸੂਟੀਆਂ ਨਹੀਂ, ਜਾਨ ਨੂੰ ਬਣਦੀ ਆ। ਹੌਲੀ ਓ ਰੱਖੀ ਉਹਦੇ ਪਿੱਛੇ। ਬਾਕੀ ਬਾਈ ਚੱਲ ਰਹੇ ਆ, ਮੋਰਿੰਡੇ ਪਹੁੰਚ ਗਏ ਤੇ ਚੁੰਨੀ ਵਾਲਾ।
ਉਹ ਵੀ ਐਤਕੀ ਮਸ਼ੀਨ ਲਿਆਂਦੀ ਆ ਤੇ ਚਾਚੇ ਇਹਨਾਂ ਨੂੰ ਸੁੱਖ ਆਇਆ ਪਿਆ। ਇਹ 10 ਬੰਦਿਆਂ ਦਾ ਕੰਮ ਕਰ ਰਹੀ ਆ ਇਕੱਲੀ ਉਹ।
ਬੰਦੇ ਵੀ ਆਪਾਂ ਪੰਜ ਜਣੇ ਖੜੇ ਤੇ ਪਰ ਇਕੱਲੇ
ਪੰਜ ਬੰਦੇ ਖੜੇ ਆ ਬਾਈ, ਤਿੰਨ ਚਾਰ ਟਾਪੇ ਤਾਂ ਖਾਏ ਗਈ।
ਸਾਨੂੰ ਐ ਤਾਂ ਲੇਟ ਹੋ ਗਏ, ਪਰ ਮਸ਼ੀਨ ਨੂੰ ਦੇਖ ਕੇ ਆਏ ਵੀ ਅਸੀਂ ਕੰਮ ਕਰ ਲੈਣਾਗੇ।
ਹੋ ਗਿਆ ਕੰਮ, ਹੋਣਾ ਗਿਆ। ਇੱਕ ਟਾਪਾ ਦੇਖੋ ਬਾਈ, ਟੀਸੀ ਕੱਢਵਾਂ ਕਰਿਆ ਪਿਆ ਨੇ ਆ, ਤਿੰਨ ਟਾਪੇ ਇਹ ਖਾਲਦੀ ਆ ਜੇ।
10 ਬੰਦਿਆਂ ਜਿੰਨਾ ਕੰਮ ਕਰ ਰਹੀ ਆ।
10 ਬੰਦਿਆਂ ਦਾ ਕੰਮ ਕਰ ਰਹੀ ਆ, ਹੁਣ ਨਹੀਂ ਸਾਨੂੰ ਟੈਨਸ਼ਨ।
ਕੰਮ ਵੀ ਓਰੀਜਨਲ ਕਰਦੀ ਆ, ਕੰਮ ਡੁਪਲੀਕੇਟ ਨਹੀਂ।
ਹਾਂ, ਇੱਕ ਨੰਬਰ ਕੰਮ ਆ, ਸਾਡੇ ਨਾਲ ਹੱਥ ਨਾਲੋਂ ਸਫਾਈ ਜ਼ਿਆਦਾ ਹੈ। ਬਾਕੀ ਸਾਰੀਆਂ ਚੀਜ਼ਾਂ ਬਈ ਇਹਨਾਂ ਨੂੰ ਗ੍ਰਾਈਂਡ ਕਰ ਦੇਣੀਆਂ। ਐਂ ਤਾਂ ਗੋਭੀ ਲੱਗੇ ਵੀ ਨਹੀਂ ਆ, ਬੰਦੇ ਬੰਦੇ ਜ਼ਿਆਦਾ ਆ ਆਪਣੇ ਕੋਲ ਇਸ ਵਾਰ ਤੇ ਵਧੀਆ ਕੰਮ ਚੱਲ ਰਿਹਾ।
ਲੈ ਬਾਈ, ਪਾਓ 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 ਪਾਓ।
ਤੇ ਫੋਰਡ ਟਰੈਕਟਰ ਬਾਈ ਹਜੇ ਆਪਣਾ ਪਿੱਛੇ ਹੀ ਯਾਰ, ਅੱਧ ਵਿਚਾਲੇ ਹੀ ਫਿਰਦਾ, ਉਹ ਆਊਗਾ। ਬਾਕੀ ਆਪਾਂ ਲੰਗਰ ਵਾਲਾ ਟਰੈਕਟਰ ਜਿਹਦੇ 'ਚ ਸਮਾਨ ਦਾ ਉਹ ਲੈ ਆਏ ਤੇ ਅਰਜਨ। ਬਾਕੀ ਹੁਣ ਸਾਰੇ ਲੱਗੇ ਪਏ ਆ, ਦਿਖਾ ਦੇ ਉਧਰ ਨੂੰ।
ਟਰੈਕਟਰ ਚਾਬੀ ਕਿੱਥੇ ਆ ਟਰੈਕਟਰ ਦੀ? ਚਾਬੀ ਚੱਕ ਟਰੈਕਟਰ ਦੀ। ਅਮਨੇ ਵਾਲੇ ਟਰੈਕਟਰ ਦੀ ਚਾਬੀ ਕਿੱਥੇ ਆ? ਲਾਪਰੀ ਕਿੱਥੇ ਆ? ਕਿੱਥੇ ਕੋਲ ਚਾਬੀਆਂ ਲੈਣ ਗਏ ਵੇ ਆ ਉਹਦੇ।
ਰੁਕ ਰੋ, ਇਹਨੂੰ ਦਮ ਦਵਾ ਦੋ ਹੁਣ।
ਦਮ ਦਵਾ ਲਾ ਭਾਈ।
ਆ ਤਾਂ ਕੱਢ ਦੇ। ਉਹ ਕਾਲੇ ਆ ਤਾਂ ਕੱਢ ਕਰਕੇ ਇਹਨੂੰ ਮੜਾ ਖੜਾ ਲਓ 5 ਮਿੰਟ।
ਆਹ ਲਾਸਟ।
ਬਾਈ, ਮੋਟਾ ਕੱਢ ਲਿਓ।
ਗਾਂ ਨੂੰ ਬਾਈ ਆਪਣੀ ਮਸ਼ੀਨ ਲਿਆਉਣੀ ਹੈ।
ਇਹਦਾ ਲਿਆਉਣੀ ਆ ਬਾਈ।
ਹਾਂ।
ਇਹਦਾ ਨਜ਼ਾਰਾ ਆ ਗਿਆ। ਰੱਬ ਨੇ ਨੇੜੇ ਹੋ ਕੇ ਸੁਣ ਲਿਆ, ਕੰਮ ਹੋ ਗਿਆ।
ਨਜ਼ਾਰਾ। ਸਾਨੂੰ ਆਹ ਚੀਜ਼ ਦਾ ਹੀ ਡਰ ਤਾ। ਹਾਂ, ਆ ਇਹਨੂੰ ਟਾਈਮ ਬਹੁਤ ਲੱਗਦਾ ਏ।
ਇਹਦੇ ਕਿਆ ਹਲੇ ਪਿਆਜ਼ਾਂ ਦਾ ਜਿਹੜਾ ਸਵਾਦ ਆਉਂਦਾ ਉਹ ਰਹਿੰਦਾ।
ਪਿਆਜ਼ਾਂ ਦਾ ਅਲੱਗ ਟਾਪਾ, ਖੀਰਿਆਂ ਦਾ ਤਾਂ ਭਰਤਾ ਇਹਨੇ। ਬਾਕੀ ਭਰਾਈ ਨੂੰ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਭਰਾਈ ਨੂੰ ਬੰਦੇ ਵਾਧੂ ਆ ਆਪਣੇ ਕੋਲ। ਦੋ ਤਿੰਨ ਪਿੰਡਾਂ ਦੇ ਮੁੰਡੇ ਹੈਗੇ ਆਪਣੇ ਕੋਲ, ਚੌਂਤੇ ਦੇ ਵੀ ਆ, ਭੈਣੀ ਦੇ ਵੀ ਆ, ਆਪਣੇ ਪਿੰਡ ਦੇ ਵੀ ਆ। ਹਾਂ।
ਬਾਈ, ਖੀਰੇ ਦਾ ਟਾਪਾ ਸਾਈਡ ਕਰੋ।
ਆ ਖਾਲੀ ਕਰਕੇ, ਆ ਖਾਲੀ ਕਰਕੇ ਆਹੀ ਲਾ ਲੈਣਾ, ਆਹੀ
ਆ ਬੰਦ ਕਰ, ਬੰਦ ਬੰਦ ਕਰ ਲੈ, ਬੰਦ ਕਰ।
ਆਹੋ ਆਹੋ, ਆਹੀ ਲਾ ਲੈਣਾ, ਖਾਲੀ ਕਰ ਦੇ।
ਲਾ ਲੈਣਾ ਖਾਲੀ ਕਰਕੇ ਥੋੜੇ।
ਉਹ ਆਹ ਭਰ ਲਾ ਲਾ ਫੜ।
ਉਹ ਰਹਿਣ ਦੇ ਉਹ। ਹਾਂ,
ਆਹ ਭਰ ਲੋ ਯਾਰ।
ਆ ਵੀ ਠੀਕ ਆ, ਆ ਵੀ ਰੱਖ ਲਾ।
ਆਹ ਪਰਾਤ ਭਰ ਲੋ ਪੂਰੀ।
ਥੱਲੇ ਸਾਫ ਉੱਪਰ ਰੱਖ ਲਾ।
ਇਹਦੇ ਉੱਪਰ ਨਹੀਂ ਨਾ ਰੱਖ ਹੋਣੀ।
ਐ ਕਰੋ ਇਹਦੇ ਇੱਕ ਬੁੱਲੋ
ਥੱਲੇ ਹੀ ਰੱਖਣੀ ਆ ਯਾਰ, ਉੱਪਰ ਕਿਆ ਕਰਨੀ ਆ?
ਆ ਇਹਨੂੰ ਚੱਕ ਦਈਏ ਫਿਰ ਸਾਈਡ ਕਰੋ,
ਬਾਬਾ ਜੀ। ਇਹਨੂੰ ਫੇਰਾ ਕਰੋ ਇਹਨੂੰ ਬਸ।
ਇੱਧਰ ਨੂੰ ਖਿੱਚ ਲਓ।
ਬਸ ਬਸ ਠੀਕ ਆ।
ਲਿਆਓ, ਪਰ ਰਹਿਣ ਦਿਓ, ਲਿਆਓ ਲਿਆਓ ਪਰਾਤ ਲਿਆਓ।
ਜਗਦੀਪ ਵੀਰੇ, ਇੱਧਰ ਨੂੰ ਖਿੱਚ ਲਓ।
ਮੈਂ ਪਿਆ ਰਹਿਣ ਦੇ, ਹੋ ਗਿਆ। ਆਹ ਟਾਪਾ ਵਿਹਲਾ ਕਰੋ ਤੇ।
ਉਹ ਨਹੀਂ, ਠੰਡੀ ਹੋਵਾ।
ਠੰਡੀ ਦਾ ਪਈ।